ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਕਹਾਣੀ ਹੈ ਜੀ ਡਰ, ਤੇ ਇਸ ਦੇ ਕਹਾਣੀਕਾਰ ਨੇ ਰਘਵੀਰ ਵੜੈਚ। ਮੇਰੇ ਦੋਸਤ ਦਾ ਪਿਓ ਸਰਦਾਰ ਨਾਜ਼ਰ ਸਿੰਘ ਪਹਿਲੀ ਵਾਰ ਕੈਨੇਡਾ ਆਪਣੀ ਧੀ ਦੇ ਕੋਲ ਗਿਆ ਤਾਂ ਵਾਪਸ ਆ ਕੇ ਉਹ ਤਾਂ ਬਿਮਾਰ ਹੀ ਹੋ ਗਿਆ, ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਿਆ। ਸਭ ਬਹੁਤ ਹੈਰਾਨ ਸਨ ਕਿ ਐਸਾ ਕੀ ਹੋਇਆ ਜੋ ਪੰਦਰਾਂ ਦਿਨਾਂ ਵਿੱਚ ਹੀ ਇਸ ਕਦਰ ਬਿਮਾਰ ਹੋ ਗਿਆ। ਮੁੰਡੇ ਵਾਲਿਆਂ ਦਾ ਕੈਨੇਡਾ ਦੇ ਵਿੱਚ ਚੰਗਾ ਕਾਰੋਬਾਰ ਸੀ, ਪੰਜਾਬ ਵਿੱਚ ਵੀ ਚੰਗੀ ਜਾਇਦਾਦ ਸੀ। ਸਾਰੇ ਰੁਤਬਾ ਦੇਖ ਕੇ ਕਹਿੰਦੇ ਸੀ ਕਿ ਇਹਨਾਂ ਦੀ ਧੀ ਦੇ ਤਾਂ ਭਾਗ ਖੁੱਲ੍ਹ ਗਏ। ਪਰ ਅਸਲ ਵਿੱਚ ਕੀ ਦੇਖ ਆਇਆ ਸੀ ਨਾਜ਼ਰ ਸਿੰਘ? ਮੈਂ ਕਾਫੀ ਦਿਨਾਂ ਤੋਂ ਬਾਅਦ ਆਪਣੇ ਦੋਸਤ ਦੇ ਘਰ ਗਿਆ ਤਾਂ ਸਭ ਪਤਾ ਲੱਗਿਆ ਕਿ ਚਾਚਾ ਨਾਜ਼ਰ ਬਿਮਾਰ ਹੈ। ਮੇਰੇ ਨਾਲ ਤਾਂ ਬਹੁਤ ਬਣਦੀ ਸੀ ਚਾਚੇ ਦੀ। ਮੈਂ ਜਾਣ ਬੁੱਝ ਕੇ ਜ਼ੋਰ ਦੀ ਆਵਾਜ਼ ਮਾਰੀ, ਚਾਚਾ ਜੀ ਸਤਿ ਸ਼੍ਰੀ ਅਕਾਲ, ਘਰੇ ਹੋ? ਮੈਂ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਨੂੰ ਉਹਨਾਂ ਦੀ ਉਦਾਸੀ ਬਾਰੇ ਕੁਝ ਵੀ ਨਹੀਂ ਪਤਾ। ਉਹ ਮੇਰਾ ਪੁੱਤ ਵੜੈਚ ਆ ਗਿਆ, ਨਾਜ਼ਰ ਚਾਚਾ ਬੋਲਿਆ। ਆ ਜਾ ਪੁੱਤ, ਲੰਘ ਆ, ਕਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਮੈਂ ਕਿਹਾ, ਚਾਚਾ ਐਨਾ ਓਦਰ ਗਿਆ ਸੀ ਮੈਨੂੰ, ਮੈਨੂੰ ਸੱਦ ਲੈਣਾ ਸੀ ਕੈਨੇਡਾ, ਚਾਰ ਦਿਨ ਮੈਂ ਵੀ ਰਹਿ ਆਉਂਦਾ ਉੱਥੇ ਠੰਡ ਦੇ ਵਿੱਚ। ਕਾਹਦਾ ਕੈਨੇਡਾ, ਚਾਚਾ ਹੌਂਕਾ ਲੈਂਦਾ ਬੋਲਿਆ। ਗੱਲ ਵੀ ਕੋਈ ਜ਼ਰੂਰੀ ਸੀ, ਪਰ ਨਾਜ਼ਰ ਦੱਸਦਾ ਵੀ ਕਿਸੇ ਨੂੰ ਨਹੀਂ ਸੀ। ਸਭ ਨੇ ਮੇਰੀ ਜ਼ਿੰਮੇਵਾਰੀ ਲਗਾ ਦਿੱਤੀ ਕਿ ਤੇਰੇ ਨਾਲ ਤਾਂ ਬਹੁਤ ਪਿਆਰ ਹੈ ਤੇਰੇ ਚਾਚੇ ਦਾ, ਹੋ ਸਕਦਾ ਤੈਨੂੰ ਦੱਸ ਦੇਵੇ। ਮੈਂ ਕਿਹਾ, ਚਾਚਾ ਬਾਹਲਾ ਹੀ ਉਦਾਸ ਲੱਗਦਾ, ਜੇ ਭੈਣ ਦੀ ਯਾਦ ਆਉਂਦੀ ਐ, ਚੱਲ ਤੈਨੂੰ ਫੇਰ ਜਹਾਜ਼ ਚੜ੍ਹਾ ਆਉਨਾਂ। ਚਾਚਾ ਤਾਂ ਚੁੱਪ ਕਰਿਆ ਬੈਠਾ ਸੀ, ਕੁਝ ਵੀ ਨਾ ਬੋਲਿਆ। ਮੈਂ ਕਿਹਾ, ਆ ਚੱਲ ਚਾਚਾ, ਜ਼ਮੀਨ 'ਤੇ ਗੇੜਾ ਮਾਰ ਆਉਂਦੇ ਆਂ, ਦੇਖ ਆਉਂਦੇ ਆਂ ਖੇਤ। ਘਰੋਂ ਬਾਹਰ ਨਿਕਲੇਂਗਾ ਤੇਰਾ ਮਨ ਹੋਰ ਪਾਸੇ ਪੈ ਜੂਗਾ। ਬਹੁਤ ਮੁਸ਼ਕਲ ਦੇ ਨਾਲ ਮਨਾਇਆ, ਬਾਂਹ ਤੋਂ ਫੜ ਕੇ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾ ਲਿਆ ਮੈਂ। ਰਾਹ ਵਿੱਚ ਠੇਕੇ ਤੋਂ ਬੋਤਲ ਵੀ ਲੈ ਲਈ ਤਾਂ ਚਾਚਾ ਕਹਿੰਦਾ, ਆਹ ਕੀ ਵੜੈਚ ਪੁੱਤ, ਮੇਰਾ ਮਨ ਠੀਕ ਨਹੀਂ, ਮੈਂ ਨਹੀਂ ਪੀਣੀ। ਚਾਚਾ ਜੀ, ਮਨ ਖਰਾਬ ਹੈ ਤੇ ਇਹ ਮਨ ਖਰਾਬ ਦੀ ਦਵਾਈ ਹੀ ਹੈ, ਦਵਾਈ ਸਮਝ ਕੇ ਪੀ ਲੈਣਾ। ਖੇਤ ਪਹੁੰਚ ਕੇ ਮੋਟਰ ਛੱਡ ਦਿੱਤੀ। ਚਾਚਾ ਤੇ ਮੈਂ ਨਹਾ ਕੇ ਨਿੰਮ ਥੱਲੇ ਚਬੂਤਰੇ 'ਤੇ ਬੈਠ ਗਏ। ਦੇਖ ਲੈ, ਐਤਕੀਂ ਤਾਂ ਬਹੁਤ ਗਰਮੀ ਪੈ ਰਹੀ ਹੈ ਚਾਚਾ, ਮੈਂ ਪੈੱਗ ਬਣਾਉਂਦੇ ਹੋਏ ਨੇ ਚਾਚੇ ਨੂੰ ਟੋਇਆ।
ਹਾਂ ਪੁੱਤ, ਹਰ ਸਾਲ ਹੀ ਹੁੰਦੀ ਐ ਇਹ ਤਾਂ, ਚਾਚਾ ਫੇਰ ਬੋਲਿਆ। ਘਰ ਨਾਲੋਂ ਕੁਝ ਫ਼ਰਕ ਦੇ ਗਈ ਸੀ ਉਸਦੀ ਆਵਾਜ਼। ਮੈਂ ਗਲਾਸ ਚਾਚੇ ਨੂੰ ਫੜਾਉਂਦਿਆਂ ਹੋਇਆਂ ਕਿਹਾ, ਕੈਨੇਡਾ ਵਿੱਚ ਤਾਂ ਠੰਢ ਹੋਊਗੀ ਚਾਚਾ? ਹਾਂ ਵੜੈਚ ਪੁੱਛ ਹਾਂ ਵੜੈਚ ਪੁੱਤ, ਬਹੁਤ ਜ਼ਿਆਦਾ ਠੰਢ ਸੀ। ਚਾਚੇ ਨੇ ਗਲਾਸ ਰੂਹ ਨਾਲ ਨਹੀਂ ਸੀ ਫੜਿਆ। ਚਾਚਾ, ਪਹਿਲਾ ਪੈੱਗ ਤੇਰੀ ਕੈਨੇਡਾ ਫੇਰੀ ਦੇ ਨਾਮ 'ਤੇ। ਮੈਂ ਉਸਨੂੰ ਆਪਣੀ ਖੁਸ਼ੀ ਜ਼ਾਹਿਰ ਕਰਦਾ ਹੋਇਆ ਬੋਲਿਆ। ਪੈੱਗ ਲਗਾਉਂਦਾ-ਲਗਾਉਂਦਾ ਰੁਕ ਗਿਆ ਤੇ ਨਾਜ਼ਰ ਚਾਚਾ ਤਾਂ ਫੇਰ ਤੋਂ ਰੋਣ ਲੱਗ ਗਿਆ। ਮੈਂ ਚਾਚੇ ਨੂੰ ਕਲਾਵੇ ਵਿੱਚ ਲੈ ਕੇ ਕਿਹਾ, ਚਾਚਾ, ਅਜਿਹਾ ਕੀ ਹੋ ਗਿਆ? ਤੇਰੇ ਪੁੱਤ ਜਿਉਂਦੇ ਐ। ਅਜੇ ਦੱਸ ਨਾ ਕੀ ਬੋਝ ਐ ਤੇਰੇ ਮਨ ਦੇ ਉੱਪਰ, ਜੇ ਤੂੰ ਦੱਸੇਂਗਾ ਤਾਂ ਹੀ ਪਤਾ ਲੱਗੂਗਾ। ਚਾਚੇ ਦੇ ਮੂੰਹ ਨੂੰ ਪੈੱਗ ਲਗਾ ਕੇ ਮੈਂ ਅੱਗੇ ਗੱਲ ਨੂੰ ਤੋਰਦੇ ਹੋਏ ਕਿਹਾ, ਚਾਚਾ ਜਾਨ ਹਾਜ਼ਰ ਐ ਤੇਰੇ ਲਈ। ਅਜੇ ਨਹੀਂ ਸੀ ਖੁੱਲ੍ਹ ਰਿਹਾ ਨਾਜ਼ਰ। ਮੈਂ ਰੁਕ-ਰੁਕ ਕੇ ਦੋ ਪੈੱਗ ਹੋਰ ਲਵਾ ਦਿੱਤੇ। ਗੱਲ ਦੱਸਦਿਆਂ ਮਨ ਹੌਲਾ ਹੋ ਜਾਂਦਾ, ਨਾਲੇ ਮੇਰੇ ਤੋਂ ਕਾਹਦਾ ਲੁਕੋ। ਮੈਂ ਨਾਜ਼ਰ ਚਾਚੇ ਨੂੰ ਫੇਰ ਸਲੂਣਾ ਫੜਾਉਂਦਿਆਂ ਹੋਇਆਂ ਬੋਲਿਆ, ਆਹੋ ਪੁੱਤ, ਜਿੱਦਣ ਦੇ ਤੁਸੀਂ ਬਰਾਬਰ ਹੋਏ ਓਂ, ਮੈਂ ਤੁਹਾਨੂੰ ਯਾਰਾਂ ਵਾਂਗ ਰੱਖਿਆ, ਪਰ ਰਿਸ਼ਤੇ ਦੀ ਤਾਂ ਮਰਿਆਦਾ ਆਪਾਂ ਫੇਰ ਵੀ ਨਿਭਾਉਂਦੇ ਆ ਰਹੇ ਹਾਂ। ਚਾਚਾ ਗਲਾਸ ਨੂੰ ਰੱਖਦਾ ਹੋਇਆ ਕੁਝ ਗੱਲਾਂ ਬੋਲ ਰਿਹਾ ਸੀ। ਉਸਦੀ ਗੱਲ ਸੁਣ ਕੇ ਲੱਗਿਆ ਜਿਵੇਂ ਹੁਣ ਉਹ ਦੱਸਣ ਹੀ ਵਾਲਾ ਸੀ ਚਾਚਾ, ਤਾਂ ਮੈਂ ਇੱਕ ਪੈੱਗ ਹੋਰ ਪਾਉਣ ਲੱਗ ਪਿਆ। ਫੇਰ ਮੇਰੇ ਲਈ ਤਾਂ ਛੋਟਾ ਜਿਹਾ ਬਣਾਈਂ। ਚਾਚਾ ਬੱਸ-ਬੱਸ ਕਰਦਾ ਰਹਿ ਗਿਆ। ਮੈਂ ਭੋਰਾ ਹੋਰ ਪਾ ਦਿੱਤੀ। ਪੈੱਗ ਫੜ ਕੇ ਕਹਿੰਦਾ, ਪੁੱਤ, ਧੀਆਂ ਨੂੰ ਕਦੇ ਵੀ ਦੂਰ ਨਹੀਂ ਵਿਆਹੁਣਾ, ਕਦੇ ਵੀ ਇਹਨਾਂ ਨੂੰ ਦੂਰ ਨਹੀਂ ਵਿਆਹੁਣਾ ਚਾਹੀਦਾ। ਮੈਂ ਝੱਟ ਉਲਟਾ ਕੇ ਪੁੱਛਿਆ, ਭੈਣ ਠੀਕ ਤਾਂ ਹੈ ਚਾਚਾ? ਪੁੱਤ, ਧੀਆਂ ਕਦੋਂ ਦੱਸਦੀਆਂ ਨੇ ਆਪਣੇ ਦੁੱਖ। ਦੇਖਣ ਨੂੰ ਤਾਂ ਬਹੁਤ ਖੁਸ਼ ਸੀ। ਨਾਜ਼ਰ ਆਪਣੀਆਂ ਅੱਖਾਂ ਪੂੰਝਦਾ ਹੋਇਆ ਬੋਲਿਆ, ਫੇਰ ਚਾਚਾ, ਕੀ ਗੱਲ ਹੋ ਗਈ? ਮੈਨੂੰ ਦੱਸ, ਸਹੁੰ ਤੇਰੀ, ਕਿਸੇ ਨੂੰ ਨਹੀਂ ਦੱਸਦਾ। ਮੈਂ ਨਾਜ਼ਰ ਚਾਚੇ ਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ, ਪਹਿਲਾਂ ਪਹੁੰਚ ਕੇ ਤਾਂ ਤੂੰ ਬਾਹਲਾ ਖੁਸ਼ ਸੀ, ਗੱਲ ਕਰੀ ਸੀ ਤਾਂ ਸਹੀ ਮੈਂ ਤੇਰੇ ਨਾਲ ਫ਼ੋਨ 'ਤੇ। ਮੈਂ ਵੀ ਹੈਰਾਨੀ ਦੇ ਨਾਲ ਉਸਨੂੰ ਕਿਹਾ।
ਪੁੱਤ, ਘਰ ਤਾਂ ਬਹੁਤ ਵੱਡਾ ਹੈ ਤੇਰੀ ਭੈਣ ਦਾ। ਤੇਰਾ ਭਾਅ ਜੀ ਵੀ ਬਹੁਤ ਬੀਬਾ ਵੈ, ਬਹੁਤ ਚੰਗਾ ਬੰਦਾ ਐ। ਚੰਗਾ ਘੁਮਾਇਆ-ਫਿਰਾਇਆ ਮੈਨੂੰ ਉਹਨਾਂ ਨੇ। ਫਿਰ ਉਹ ਆਪਣੇ ਕਾਰੋਬਾਰ 'ਤੇ ਜਾਣ ਲੱਗ ਪਿਆ ਤੇ ਮੈਂ ਸਰਬੀ ਦੇ ਸਹੁਰੇ ਨਾਲ ਗੱਲੀਂ-ਬਾਤੀਂ ਟਾਈਮ ਪਾਸ ਕਰਨ ਲੱਗ ਪਿਆ। ਰੋਜ਼ ਸ਼ਾਮ ਨੂੰ ਪੀਣ ਬੈਠ ਜਾਣਾ ਅਸੀਂ ਦੋਵਾਂ ਨੇ। ਸਰਬੀ ਦਾ ਸਹੁਰਾ ਗੱਲਾਂ-ਗੱਲਾਂ ਵਿੱਚ ਕਈ ਵਾਰ ਉਰੀ ਜਿਹੀ ਗੱਲ ਕਰ ਜਾਂਦਾ ਸੀ, ਮੈਂ ਤਾਂ ਉਸਨੂੰ ਸੁਣੀ-ਅਣਸੁਣੀ ਹੀ ਕਰ ਦੇਣੀ। ਫਿਰ ਇੱਕ ਦਿਨ ਅਚਾਨਕ ਕਹਿਣ ਲੱਗਿਆ, "ਸਰਦਾਰ ਨਾਜ਼ਰ ਸਿੰਘ, ਚੱਲ ਤੈਨੂੰ ਅੱਜ ਮੈਂ ਕੈਨੇਡਾ ਦਿਖਾ ਕੇ ਲਿਆਵਾਂ।" ਕਾਰ ਵਿੱਚ ਬੈਠ ਕੇ ਅਸੀਂ ਦੋਵੇਂ ਸ਼ਹਿਰ ਵੱਲ ਨੂੰ ਚੱਲ ਪਏ। ਸਾਰਾ ਦਿਨ ਟੋਰਾਂਟੋ ਸ਼ਹਿਰ ਘੁੰਮਦੇ ਰਹੇ। ਫਿਰ ਸ਼ਾਮ ਨੂੰ ਉੱਥੇ ਲੈ ਗਿਆ ਪੁੱਤ, ਜਿੱਥੇ ਤੀਵੀਆਂ ਪੈਸਿਆਂ ਲਈ ਨੰਗੀਆਂ ਹੋ ਕੇ ਨੱਚਦੀਆਂ ਨੇ। ਖਾਣੀ ਕੀ ਕਹਿੰਦੇ ਨੇ ਉਸ ਜਗ੍ਹਾ ਨੂੰ, ਕਾਬਰਾ-ਕੂਬਰਾ। ਚੁੱਪ ਕਰ ਗਿਆ ਨਾਜ਼ਰ ਐਨੀ ਗੱਲ ਸੁਣਾ ਕੇ। "ਫੇਰ ਚਾਚਾ?" ਮੈਂ ਅਗਾਂਹ ਪੁੱਛਿਆ। ਤਾਂ ਉਹ ਬੋਲਿਆ, "ਪੁੱਤ, ਮੈਂ ਤਾਂ ਸਾਰੀ ਜ਼ਿੰਦਗੀ ਆਪਣਾ ਧਰਮ ਨਿਭਾਇਆ ਹੈ, ਪਰ ਉਸਨੇ ਤਾਂ ਉਸ ਦਿਨ ਹੱਦ ਹੀ ਕਰ ਦਿੱਤੀ। ਮੈਂ ਤਾਂ ਧੀ ਦਾ ਪਿਓ ਸੀ, ਕੁੜਮਾਚਾਰੀ ਦਾ ਵੀ ਪਰਦਾ ਨਹੀਂ ਰਹਿਣ ਦਿੱਤਾ ਉਸਨੇ।" ਨਾਜ਼ਰ ਫਿਰ ਤੋਂ ਰੋਣ ਲੱਗ ਪਿਆ। ਮੈਂ ਘਰ ਵਾਪਸ ਚੱਲਣ ਲਈ ਕਿਹਾ ਤਾਂ ਮੈਨੂੰ ਕਹਿੰਦਾ, "ਨਜ਼ਾਰੇ ਲਈਦੇ ਨੇ ਆ ਨਾਜ਼ਰ ਸਿਆਂ, ਆਹ ਰਿਸ਼ਤੇਦਾਰਾਂ ਵਾਲੇ ਵਿੰਗ ਵਾਲ ਨਹੀਂ ਰੱਖੀਦੇ। ਦੇਖ ਲਗਰਾਂ ਵਰਗੀਆਂ ਮਿਲਣੀਆਂ ਤੈਨੂੰ ਦੇਖਣ ਨੂੰ ਐਸ ਉਮਰੇ ਕਿਤੇ ਪੰਜਾਬ ਦੇ ਵਿੱਚ? ਉੱਥੇ ਜਿਹਾ ਕੁਝ ਨਹੀਂ ਦਿਖਦਾ। ਐਵੇਂ ਤਾਂ ਨਹੀਂ ਬਈ ਕਹਿੰਦੇ ਵੀ ਨਹੀਂ ਰੀਸਾਂ ਕੈਨੇਡਾ ਦੀਆਂ।" ਮੈਂ ਫੇਰ ਘਰ ਚੱਲਣ ਲਈ ਕਿਹਾ ਤਾਂ ਹੱਸਣ ਲੱਗ ਪਿਆ। ਘਰ ਆ ਕੇ ਮੈਂ ਤਾਂ ਤੇਰੀ ਭੈਣ ਤੋਂ ਲੁਕਦਾ ਰਿਹਾ। ਮੈਨੂੰ ਤਾਂ ਬੜੀ ਸ਼ਰਮ ਆ ਰਹੀ ਸੀ ਉਸਦੇ ਸਾਹਮਣੇ ਜਾਂਦੇ ਨੂੰ ਵੀ। ਮੈਂ ਤਾਂ ਪੁੱਤ ਦੁਬਾਰਾ ਸੁੱਤਾ ਵੀ ਨਹੀਂ। ਡਰ ਬੈਠ ਗਿਆ ਮੇਰੇ ਦਿਲ ਦੇ ਵਿੱਚ ਕਿ ਕੀ ਪਤਾ ਸਭ ਦੇ ਚਲੇ ਜਾਣ ਤੋਂ ਪਿੱਛੋਂ ਇਹ ਸਰਬੀ ਨੂੰ ਵੀ ਤੰਗ ਏ ਕਰਦਾ ਹੋਵੇਗਾ। ਤੇਰੀ ਚਾਚੀ ਜਿਉਂਦੀ ਹੁੰਦੀ ਤਾਂ ਪੁੱਛ ਲੈਂਦੀ, ਮੈਂ ਪੁੱਛਦਾ ਵੀ ਕਿਵੇਂ? ਬੱਸ ਮੇਰੇ ਅੰਦਰ ਤਾਂ ਡਰ ਹੀ ਬੈਠ ਗਿਆ ਪੁੱਤ। ਪਤਾ ਨਹੀਂ ਮੇਰੀ ਧੀ ਕਿੰਨੀ ਕੁ ਔਖੀ ਐ, ਪਰ ਦੱਸਦੀ ਨਹੀਂ। ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ। ਮੈਂ ਵੀ।
ਨਹੀਂ ਚੁੱਪ ਕਰਵਾਇਆ। ਸੋਚਿਆ ਇੱਕ ਵਾਰ ਰੋ ਲਵੇ ਰੱਜ ਕੇ, ਗੁਬਾਰ ਜਿਹਾ ਨਿਕਲ ਜਾਊ ਮਨ ਦਾ। ਮੈਂ ਕਿਹਾ, ਮੈਂ ਕਰੂੰਗਾ ਭੈਣ ਨਾਲ ਗੱਲ ਚਾਚਾ, ਤੂੰ ਫ਼ਿਕਰ ਨਾ ਕਰ। ਗੱਲਾਂ-ਗੱਲਾਂ ਵਿੱਚ ਪੁੱਛੀਂ ਪੁੱਤ, ਦੇਖੀਂ ਕਿਤੇ ਸਰਬੀ ਨੂੰ ਨਾ ਪਤਾ ਲੱਗ ਜਾਵੇ ਮੈਂ ਉਸ ਦਿਨ ਉਸ ਕੰਜਰ ਨਾਲ ਕਿੱਥੇ ਗਿਆ ਸੀ। ਮੇਰਾ ਤਾਂ ਜਿਉਂਦੇ ਜੀਅ ਮਰਨ ਹੋ ਜਾਊ। ਚਾਚਾ, ਹੁਣ ਆਹ ਕੰਜਰਖਾਨਾ ਤਾਂ ਆਪਣੇ ਇੱਥੇ ਵੀ ਸ਼ੁਰੂ ਹੋ ਗਿਆ ਹੈ। ਆਪਣੇ ਵੀ ਤਾਂ ਵਿਆਹਾਂ ਪਾਰਟੀਆਂ ਵਿੱਚ ਆਹ ਨੱਚਣ ਵਾਲੀਆਂ ਲਾ ਲੈਂਦੇ ਨੇ, ਫਿਰ ਧੀਆਂ, ਭੈਣਾਂ, ਨੂੰਹਾਂ, ਜਵਾਕਾਂ ਦੀ ਲਿਹਾਜ਼ ਕਰੇ ਬਗੈਰ ਕਈ ਵਾਰ ਬਜ਼ੁਰਗ ਵੀ ਸਭ ਹੱਦ-ਬੰਨੇ ਟੱਪ ਜਾਂਦੇ ਨੇ। ਮੈਂ ਤਾਂ ਕਈ ਵਾਰ ਸੋਚਦਾ ਹੁੰਨਾਂ ਘਰ ਜਾ ਕੇ ਕਿ ਇਹ ਪਰਿਵਾਰ ਨਾਲ ਕਿਵੇਂ ਨਜ਼ਰਾਂ ਮਿਲਾਉਂਦੇ ਹੋਣਗੇ। ਮੇਰੀ ਗੱਲ ਨੂੰ ਟੋਕਦੇ ਹੋਏ ਨਾਜ਼ਰ ਚਾਚਾ ਬੋਲਿਆ, ਪੁੱਤ, ਪੁਰਾਣੇ ਸਮਿਆਂ ਵਿੱਚ ਬਜ਼ੁਰਗ ਹਮੇਸ਼ਾ ਹੀ ਪਰਦਾ ਪਰਦੇ ਦੇ ਵਿੱਚ ਰਹਿ ਕੇ ਹੀ ਗੱਲ ਕਰਦੇ ਸੀ। ਉਹ ਕੋਈ ਥੋ ਕਮਲੇ ਥੋੜ੍ਹੀ ਸੀਗੇ। ਉਮਰ ਦੀ ਲਿਹਾਜ਼ ਤੋਂ ਬਾਹਰ ਕਰੀ ਗੱਲ ਵੀ ਮੌਸਮੀ ਬਰਸਾਤ ਦੀ ਤਰ੍ਹਾਂ ਤੰਗ ਹੀ ਕਰਦੀ ਹੈ, ਡਰ, ਭੈ, ਖੌਫ ਪੈਦਾ ਕਰਦੀ ਹੈ। ਨਾਜ਼ਰ ਆਪਣੀਆਂ ਅੱਖਾਂ ਸਾਫ਼ ਕਰਦਾ ਹੋਇਆ ਬੋਲਿਆ। ਐਨੇ ਨੂੰ ਸ਼ਾਮ ਦਾ ਸਮਾਂ ਹੋ ਗਿਆ ਤੇ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਰਹਿਰਾਸ ਸਾਹਿਬ ਦਾ ਪਾ ਦੇ ਪਾਠ ਦੀ ਆਵਾਜ਼ ਆਉਣ ਲੱਗ ਗਈ। ਚਾਚਾ ਕਹਿਣ ਲੱਗਿਆ, ਪੁੱਤ, ਸ਼ਾਮਾਂ ਪੈ ਗਈਆਂ, ਹੁਣ ਮੈਨੂੰ ਨੀਂਦ ਆ ਰਹੀ ਹੈ, ਤੂੰ ਮੈਨੂੰ ਘਰ ਛੱਡ ਦੇ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।